लड़की का चक्कर है, लड़की का चक्कर है जी। हमने तो बहुत कोशिश की थी भी हम अपनी बे, उसकी बहन को रख लेंगे, वो हमारे घर पे आके हमारे पे हमला करती थी। इसलिए उस रात को हमसे हमारे पास फोन आया कि बच्चे उसकी बहन के पास है, दिल्ली वाली के पास है। बस उसके बाद हमको कुछ पता नहीं, हमें सवेरे खबर मिली कि हमारा लड़का उन्होंने मार दिया है जी। उसका एक क्या नाम है छोरा को? संजय, संजय लालचंद, उसका कोई यार यार
ਸੰਜੇ ਅੱਡੀ, ਉਹਦਾ ਪਿਓ ਦਾ ਨਾਮ ਲਾਲਾ ਹੈ।
लड़की कौन थी?
दोस्त है।
कि, कि कोई शादी हुई थी?
नहीं, ਐਵੇਂ ਹੀ ਸੀ।
नहीं नहीं लड़की है, कुंवारी थी।
हाँ जी। अच्छा, नहीं, क्या क्या चक्कर क्या था? लड़के के साथ कोई रहती थी या कैसे था?
नहीं नहीं रहती भी नहीं थी,
नहीं, रहती भी नहीं थी।
हाँ जी।
ब्याह कराना चाहती थी वो
वो धक्के से कहती थी, मैं ब्याह करूंगी इसके साथ।
अच्छा, कहाँ से थी लड़की वो?
ये इधर आर्यनगर।
आर्यनगर।
अच्छा, तो अब बातचीत हुई आपकी?
नहीं,
रात को बस हमारी तो ग्यारह बजे हमारे लड़के से उसकी बहन से बात हुई है कि बच्चे हमारे पास है, आपका लड़का भी और हमारी लड़की भी।
तो क्या बोला गया उसमें?
बस उसने तो यही बात हुई है कि भाई फोन काट दिया, स्विच ऑफ कर दिया।
उसने फोन ही काट दिया।
सुबह हमें खबर मिली हमारा लड़का गया।
आप कहती थी मैं ब्याह करूंगी, मैं कहती थी मैं नहीं करना।
हम्म हम्म
उसकी बहनें कहती थी
हाँ
आप लड़का आपका था?
हाँ,
तो क्या कह रहे थे कि शादी करनी है?
वो कहती थी मैं करूँगी, मैं चल कोई चार आदमी बैठ के बात करेंगे, चुपा कर देंगे।
हम्म हम्म
उस लड़के को बुला के ले गए, मौका नहीं दिया लड़के को, रात को बुला के ले गए
बस हमको पता नहीं, हमारे घर से बच्चा चला गया।
हम्म
कल आठ बजे। मेरे को तो कुछ बोला नहीं, घर आ जा पापा चले घूमने, बस इतनी बात बोला।
अच्छा, नहीं, आपको क्या बोल के गया लड़का?
मेरे को तो कुछ नहीं बोल के गए वो।
अच्छा जी, किसको बोल के गया था?
वो लड़का बुला के ले गए उसको।
अच्छा,
जैसे अभी आता हूँ ऐसे क्या
तो फिर क्या आगे?
कह रहा अभी आ रहा बस मम्मी मैं रोटी आके खाऊंगा। लड़का मार दिया। मांग ये इंसाफ चाहिए, मेरा मेरा लड़का चाहिए मेरे को।
हमारा इंसाफ
हम्म कितनी उम्र कितनी थी?
राजन, ये उन्नीस साल का था बस।
ਉਹਦੇ 'ਚ ਕੱਲ੍ਹ ਸਾਡੇ ਕੋਲ ਥਾਣਾ ਸਿਟੀ ਫਾਜ਼ਿਲਕਾ ਵਿਖੇ ਫਰੀਦਕੋਟ ਮੈਡੀਕਲ ਹਸਪੀਟਲ ਤੋਂ ਇਤਲਾਹ ਆਈ ਸੀ। ਉਹ ਇਤਲਾਹ ਦੇ ਅਸੀਂ ਵੈਰੀਫਾਈ ਕਰਕੇ ਉਹ ਲੜਕੇ ਦੇ ਜਿਹੜਾ ਮਰਿਆ ਉਹਦੇ ਵਾਰਸ ਸਾਡੇ ਕੋਲ ਸਿਟੀ ਥਾਣੇ ਫਾਜ਼ਿਲਕਾ ਆਏ ਸੀ। ਉਹਨਾਂ ਦਾ ਅਸੀਂ ਬਿਆਨ ਲਿਖ ਕੇ ਥਾਣਾ ਸਿਟੀ ਫਾਜ਼ਿਲਕਾ ਵਿਖੇ ਤਿੰਨ ਸੌ ਦੋ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ ਆਈ ਪੀ ਸੀ ਦਾ ਮੁਕੱਦਮਾ ਦਰਜ ਕੀਤਾ। ਉਹਦੇ ਵਿੱਚ ਇਹ ਹੈਗਾ ਜਿਹੜਾ ਮਰਨ ਵਾਲਾ ਜਿਨ੍ਹਾਂ ਮਾਰਿਆ ਉਹਨਾਂ ਦੀ ਲੜਕੀ ਨਾਲ ਨਜਾਇਜ਼ ਸੰਬੰਧ ਸੀ। ਇਸ ਰੰਜਿਸ਼ ਕਰਕੇ ਉਹਨਾਂ ਨੇ ਘਰੇ ਬੁਲਾ ਕੇ ਸੱਟਾਂ ਮਾਰ ਕੇ ਉਹਦੀ ਸੱਟਾਂ ਕਾਫੀ ਮਾਰੀਆਂ ਸੀ। ਉਸ ਤੋਂ ਬਾਅਦ ਇਹਨਾਂ ਨੇ ਜਦੋਂ ਸੱਟਾਂ ਮਾਰੀਆਂ ਕਿ ਉਹਨੂੰ ਪਤਾ ਲੱਗ ਜੇ ਮਰ ਜਾਏਗਾ, ਉਹਨੂੰ ਸਿਵਲ ਹਸਪਤਾਲ ਲੈ ਗਏ ਸੀ। ਉੱਥੇ ਜਾ ਕੇ ਦਾਖਲ ਕਰਾਤਾ। ਉੱਥੇ ਉਹਦਾ ਨਾਂ ਪੂਰਾ ਐਡਰੈਸ ਦੱਸਿਆ, ਨਾ ਹੀ ਆਪਦਾ ਨਾਂ ਪੂਰਾ ਐਡਰੈਸ ਦੱਸਿਆ ਸੀ। ਐਕਚੁਅਲੀ ਲੈ ਕੇ ਇਹ ਗਏ ਸੀ, ਪਰ ਇਹਨਾਂ ਨੂੰ ਉੱਥੇ ਇੱਕ ਫੋਨ ਨੰਬਰ ਦਿੱਤਾ ਤੇ ਬਾਕੀ ਪੂਰਾ ਐਡਰੈਸ ਨਹੀਂ ਦਿੱਤਾ। ਉਸ ਫੋਨ ਨੰਬਰ ਤੋਂ ਅਸੀਂ ਜਦੋਂ ਨੰਬਰ ਕਢਾਇਆ, ਵੈਰੀਫਾਈ ਕੀਤਾ ਤਾਂ ਉਹਦੇ 'ਚ ਇਹਨਾਂ ਦਾ ਐਡਰੈਸ ਟਰੇਸ ਹੋ ਗਿਆ। ਬਾਕੀ ਜਦੋਂ ਉਹਦੀ ਉਹਨਾਂ ਉੱਥੋਂ ਫੋਟੋ ਸੈਂਡ ਕੀਤੀ ਆ, ਸਿਵਲ ਹਸਪਤਾਲ ਉੱਥੋਂ ਫਰੀਦਕੋਟ ਤੋਂ ਬੰਦਾ ਦਾਖਲ, ਉਹਦੀ ਫੋਟੋ ਸੀ ਆਇਡੈਂਟੀਫਿਕੇਸ਼ਨ ਕਰਾਈ ਤੇ ਉਹਨਾਂ ਕਿਹਾ ਵੀ ਸਾਡਾ ਵਾਰਸ ਹੈਗਾ ਜਿਹਨਾਂ ਦਾ ਬੰਦਾ ਮਰਿਆ ਸੀ। ਉਹਨਾਂ ਕਿਹਾ ਇਹ ਸਾਡਾ ਬੰਦਾ ਹੈਗਾ। ਉਹਨਾਂ ਦੇ ਫਿਰ ਉਹ ਬਿਆਨ ਲਿਖ ਕੇ ਤੇ ਅਸੀਂ ਜੋ ਉਹਨਾਂ ਬਿਆਨ ਲਿਖਿਆ ਉਹ ਪੰਜ ਜਣਿਆਂ ਦੇ ਤਿੰਨ ਸੌ ਦੋ ਦਾ ਮੁਕੱਦਮਾ ਦਰਜ ਕੀਤਾ।
ਅਸਰ ਕਿਵੇਂ ਇਹਨੂੰ ਘਰੋਂ ਕਿਵੇਂ ਲੈ ਸੱਦਿਆ ਗਿਆ, ਕਿਵੇਂ ਬੁਲਾਇਆ ਗਿਆ, ਕਿੱਥੋਂ ਦੀ ਵਕੂਆ ਹੈ?
ਇਹ ਤੇ ਅਜੇ ਦੋਸ਼ੀ ਦੋਸ਼ੀ ਫੜੇ ਜਾਣਗੇ, ਉਸ ਤੋਂ ਪਤਾ ਲੱਗੇਗਾ ਵੀ ਉਸ ਕਿਸ ਤਰੀਕੇ ਨਾਲ ਘਰੋਂ ਬੁਲਾਇਆ। ਜੋ ਮਤਲਬ ਮੁੱਢਲੇ ਤੌਰ ਤੇ ਪਤਾ ਲੱਗਾ ਜੀ, ਮਤਲਬ ਵੀ ਇਹਨਾਂ ਨੂੰ ਘਰੇ ਬੁਲਾ ਕੇ ਤੇ ਘਰੇ ਬੁਲਾ ਕੇ ਸੱਟਾਂ ਮਾਰ ਕੇ ਤੇ ਉਹਨੂੰ ਮਾਰਿਆ। ਉਹਦੇ ਵਿੱਚ ਜੇ ਕੋਈ ਸੀਸੀ ਜੋ ਮਤਲਬ ਅਜੇ ਅਸੀਂ ਮਤਲਬ ਤਫਤੀਸ਼ ਸਾਡੀ ਪ੍ਰਾਪਤ ਹੁੰਦੀ, ਅਸੀਂ ਸ਼ੋਅ ਨਹੀਂ ਕਰ ਸਕਦੇ। ਉਹਦੇ ਵਿੱਚ ਉਹਨੂੰ ਦਾਖਲ ਕਰਾਉਂਦੇ ਦੀ ਸੀਸੀ ਫੁਟੇਜ ਮਿਲੀਆਂ।
ਬਾਕੀ ਇਹ ਬੰਦੇ ਆਇਡੈਂਟੀਫਿਕੇਸ਼ਨ ਹੋ ਗਈ, ਬਾਈ ਨੇਮ ਪਰਚਾ ਦਰਜ ਹੈ।
ਗ੍ਰਿਫਤਾਰੀ ਹੋਈ ਹੈ ਜੀ ਕਿਸੇ ਦੀ?
ਨਹੀਂ, ਅਜੇ ਕੋਈ ਗ੍ਰਿਫਤਾਰੀ ਕੋਈ ਨਹੀਂ, ਰੇਡ ਕੀਤੇ ਜਾ ਰਹੇ, ਜਲਦੀ ਗ੍ਰਿਫਤਾਰ ਕਰ ਲਾਂਗੇ ਅਸੀਂ। ਕਰੀਬ ਜੋ ਪਤਾ ਲੱਗਾ ਪੰਜ ਛੇ ਮਹੀਨੇ ਤੋਂ ਰਿਲੇਸ਼ਨ ਸੀ, ਮਤਲਬ ਇਹਨਾਂ ਦੇ ਘਰੇ ਆਉਣ ਜਾਣ ਸੀ। ਮੈਂ ਥੋੜਾ ਜਿਹਾ ਇਹਨਾਂ ਦੇ ਆਪੇ 'ਚ ਪਰਿਵਾਰਕ ਨਿੱਜੀ ਰਿਸ਼ਤੇਦਾਰੀ ਵੀ ਹੈ ਦੋਨਾਂ ਧਿਰਾਂ ਦੀ। ਐਕਚੁਅਲੀ ਜਿਹੜੀ ਲੜਕੀ ਹੈ ਜਿਹਨਾਂ ਬੰਦਾ ਮਾਰਿਆ, ਉਹਨਾਂ ਦਾ ਪਰਿਵਾਰ ਦਾ ਵੀ ਕੋਈ ਇੰਨਾ ਚੰਗਾ ਰੈਪੂਟੇਸ਼ਨ ਨਹੀਂ ਹੈਗਾ ਤੇ ਮਤਲਬ ਵੀ ਇਹਨਾਂ ਦੇ ਘਰੇ ਲੜਕਾ ਵੀ ਆਉਂਦਾ ਜਾਂਦਾ ਸੀ, ਇਸੇ ਰੰਜਿਸ਼ ਰੱਖ ਕੇ ਮਤਲਬ ਵੀ ਇਹਨਾਂ ਮਾਰਿਆ। ਬੰਦਾ ਮੁੰਡਾ ਮਰਿਆ ਉਹ ਕਰੀਬ ਅਠਾਰਾਂ ਕੁ ਸਾਲ ਦੀ ਉਮਰ ਦਾ ਸੀ, ਕੋਈ ਲੇਬਰ ਦੇ ਕੰਮ ਕਰਦੇ ਸੀ। ਉਹਦਾ ਨਾਂ ਰਾਜਨ ਹੈਗਾ, ਅ, ਉਹਦੇ ਪਿਤਾ ਦਾ ਨਾਂ ਹੈਗਾ ਰਜਿੰਦਰ ਸਿੰਘ ਹੈਗਾ।